ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਫਲੂਦਾ, ਗਰਮੀ ਦੇ ਵਿੱਚ ਠੰਡਾ ਠੰਡਾ, ਤੇ ਇਸ ਤਰੀਕੇ ਨਾਲ ਬਣਾਵਾਂਗੇ ਜੀ। ਹੁਣ ਆਪਾਂ ਇੱਕ ਕਿਲੋ ਦੁੱਧ ਲੈ ਲੈਨੇ ਜੀ ਕੜਾਹੀ ਦੇ ਵਿੱਚ ਪਾ ਕੇ, ਤੇ ਆਪਾਂ ਇਹਨੂੰ ਕਰਦੇ ਹਾਂ ਜੀ ਗਾੜਾ। ਦੁੱਧ ਲੱਗ ਗਿਆ ਜੀ ਆਪਣਾ ਰਿੱਝਣ, ਤੇ ਹੁਣ ਇਹ ਰਿੰਨ ਕੇ ਇਹਨੂੰ ਅੱਧਾ ਰਹਿ ਗਿਆ, ਜਦੋਂ ਗਾੜਾ ਹੋ ਜਾਊਗਾ ਜੀ ਇਹ, ਤੇ ਅੱਧਾ ਕੁ ਰਹਿ ਗਿਆ ਜਦੋਂ, ਉਦੋਂ ਪਾਵਾਂਗੇ ਵਿੱਚ ਆਪਾਂ ਫਲੂਦਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ, ਤੇ ਜਿਹੜੇ ਨਵੇਂ ਆਏ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਤੇ ਹੁਣ ਆਪਣਾ ਦੁੱਧ ਅੱਗੇ ਨਾਲੋਂ ਬਹੁਤ ਘਟ ਗਿਆ, ਰਿੱਝ ਕੇ ਬਹੁਤ ਵਧੀਆ ਬਣ ਰਿਹਾ ਇਹ ਕੜਾਹੀ ਦੇ ਵਿੱਚ। ਹੁਣ ਆਪਾਂ ਥੋੜ੍ਹਾ ਜਿਹਾ ਇਲਾਇਚੀ ਪਾਊਡਰ ਪਾ ਲੈਂਦੇ ਹਾਂ, ਇਹਦੇ ਨਾਲ ਆਪਣਾ ਵਧੀਆ ਫਲੇਵਰ ਆ ਜਾਊਗਾ। ਹੁਣ ਆਪਾਂ ਕੱਟਦੇ ਹਾਂ ਜੀ ਫਲੂਦੇ ਵਾਲਾ ਪੈਕਟ, ਤੇ ਇਹਨੂੰ ਪਾਵਾਂਗੇ ਆਪਾਂ ਵਿੱਚ। ਬਹੁਤ ਵਧੀਆ ਵਿੱਚ ਸਮਾਨ ਹੈ ਜੀ ਇਹਦੇ। ਤੇ ਹੁਣ ਆਪਾਂ ਇਹਨੂੰ ਪਾ ਲੈਂਦੇ ਹਾਂ ਥੋੜ੍ਹਾ ਥੋੜ੍ਹਾ ਕਰਕੇ ਵਿੱਚ। ਦੁੱਧ ਵੀ ਆਪਣਾ ਗਾੜਾ ਹੋ ਗਿਆ ਜੀ। ਤੁਸੀਂ ਵੀ ਜ਼ਰੂਰ ਬਣਾ ਕੇ ਟਰਾਈ ਕਰਿਓ ਜੀ ਗਰਮੀ ਦੇ ਵਿੱਚ ਠੰਡਾ ਠੰਡਾ ਫਲੂਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਕੇ ਤੇ ਚੰਗੀ ਤਰ੍ਹਾਂ ਰਿੰਨ੍ਹਦੇ ਇਹਨੂੰ ਆਪਾਂ ਦੋ ਮਿੰਟ, ਬਸ ਦੋ ਮਿੰਟਾਂ 'ਚ ਹੀ ਬਣ ਜਾਂਦਾ ਜੀ ਰਿੰਨ ਕੇ, ਇਹ ਜ਼ਿਆਦਾ ਟਾਈਮ ਨਹੀਂ ਰਿੰਨ੍ਹਣਾ ਪੈਂਦਾ। ਹੁਣ ਲੱਗ ਗਿਆ ਜੀ ਆਪਣਾ ਰਿੱਝਣ ਇਹ, ਤੇ ਵਧੀਆ ਅੱਗੇ ਨਾਲੋਂ ਗਾੜਾ ਵੀ ਹੋ ਗਿਆ। ਹੁਣ ਆਪਾਂ ਇਹਨੂੰ ਰੱਖ ਦਿੰਦੇ ਹਾਂ ਜੀ ਠੰਡਾ ਹੋਣ ਵਾਸਤੇ, ਗੈਸ ਕਰ ਦਿੰਦੇ ਹਾਂ ਬੰਦ, ਤੇ ਇਹ ਆਪਣਾ ਬਿਲਕੁਲ ਠੰਡਾ ਹੋ ਜਾਊਗਾ। ਹੁਣ ਕੜਛੀ ਮਾਰ ਕੇ ਆਪਾਂ ਇਹਨੂੰ ਹਿਲਾ ਲੈਂਦੇ ਹਾਂ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿੱਦਾਂ ਦਾ ਲੱਗਿਆ। ਤੇ ਹੁਣ ਆਪਾਂ ਦੋ ਗਲਾਸਾਂ ਦੇ ਵਿੱਚ ਪਾ ਲੈਂਦੇ ਹਾਂ ਸ਼ਰਬਤ। ਤੇ ਆਪਣਾ ਫਲੂਦਾ ਵੀ ਠੰਡਾ ਹੋ ਗਿਆ, ਤੇ ਆਪਾਂ ਹੁਣ ਪਾਉਂਦੇ ਹਾਂ ਜੀ ਦੋਨੇ ਗਲਾਸਾਂ ਦੇ ਵਿੱਚ। ਤੁਸੀਂ ਵੀ ਜ਼ਰੂਰ ਬਣਾ ਕੇ ਟਰਾਈ ਕਰਿਓ ਜੀ ਗਰਮੀ ਦੇ ਵਿੱਚ ਠੰਡਾ ਠੰਡਾ ਫਲੂਦਾ ਬਹੁਤ ਵਧੀਆ ਲੱਗਦਾ। ਹੁਣ ਆਪਾਂ ਪਾਵਾਂਗੇ ਜੀ ਵਿੱਚ ਇਹਦੇ ਕੇਲੇ ਕੱਟ ਕੇ, ਕੋਈ ਵੀ ਆਪਾਂ ਫਰੂਟ ਪਾ ਸਕਦੇ ਹਾਂ, ਐਪਲ ਵਗੈਰਾ ਵੀ ਪਾ ਸਕਦੇ ਹਾਂ। ਤੇ ਆਪਾਂ ਹੁਣ ਵਿੱਚ ਪਾ ਦਿੰਦੇ ਹਾਂ ਥੋੜ੍ਹੀ ਟੁੱਟੀ ਫਰੂਟੀ। ਤੇ ਆਪਾਂ ਥੋੜ੍ਹਾ ਜਿਹਾ ਫਲੂਦਾ ਹੋਰ ਪਾਵਾਂਗੇ ਵਿੱਚ।
ਉੱਪਰ ਆਪਾਂ ਪਾ ਦਿੰਦੇ ਹਾਂ ਜੀ ਅਨਾਰ ਦਾਣੇ। ਤੇ ਹੁਣ ਆਪਾਂ ਥੋੜ੍ਹੇ ਜਿਹੇ ਕੇਲਿਆਂ ਦੇ ਪੀਸ ਹੋਰ ਪਾ ਕੇ ਤੇ ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਸਰਬਤ ਹੋਰ ਪਾ ਦਿੰਦੇ ਵਿੱਚ। ਹੁਣ ਪਾਵਾਂਗੇ ਜੀ ਆਪਾਂ ਆਈਸਕ੍ਰੀਮ ਵਿੱਚ। ਤੇ ਉੱਪਰ ਆਪਾਂ ਹੁਣ ਕਰ ਦਿੰਦੇ ਹਾਂ ਜੀ ਡੈਕੋਰੇਸ਼ਨ, ਕਾਜੂ ਬਦਾਮ ਵਗੈਰਾ ਪਾ ਕੇ। ਉੱਪਰ ਪਾ ਦਾਂਗੇ ਜੀ ਆਪਾਂ ਅਨਾਰਦਾਨੇ। ਅਨਾਰ ਦੇ ਦਾਣੇ ਪਾ ਕੇ ਉੱਪਰ, ਤੇ ਇਹ ਬਹੁਤ ਟੇਸਟੀ ਬਣੂਗਾ ਜੀ ਇਸ ਤਰੀਕੇ ਨਾਲ ਠੰਡਾ ਠੰਡਾ ਫਲੂਦਾ, ਠੰਡੀ ਆਈਸਕ੍ਰੀਮ ਵਿੱਚ ਤੇ ਠੰਡਾ ਠੰਡਾ ਸਾਰਾ ਸਮਾਨ ਗਰਮੀ ਦੇ ਵਿੱਚ। ਤੇ ਤੁਸੀਂ ਵੀ ਜ਼ਰੂਰ ਬਣਾ ਕੇ ਟਰਾਈ ਕਰਿਓ ਜੀ ਇਸ ਤਰ੍ਹਾਂ, ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ।